ਭਗਵੰਤ ਮਾਨ ਜੀ ਨੂੰ ਅਸੀਂ ਤਾਂ ਇਹੀ ਕਹਿੰਦੇ ਵੀ ਫੀਮ ਭੁੱਕੀ ਦੇ ਠੇਕੇ ਖੋਲ ਤਾਂ ਵੋਟਾਂ ਪਾਉਂਗੇ, ਦੁਨੀਆ ਬਚ ਰਹੂਗੀ, ਨਹੀਂ ਦੁਨੀਆ ਬਚਣੀ ਨਹੀਂ ਹੈਗੀ, ਮਰ ਜਾਣਗੇ ਨੌਜਵਾਨ। ਨਹੀਂ ਮੇਰੇ ਵਰਗੇ ਬਜ਼ੁਰਗ ਹੋਰ ਦਸ ਸਾਲ ਕੱਢ ਦੇਣਗੇ। ਧੰਨਵਾਦ ਕਰੂੰਗੇ ਅਸੀਂ ਜੇ ਠੇਕੇ ਖੋਲ ਦੇਵੇ।
ਇਹਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ ਬਾਪੂ?
ਕੋਈ ਨੁਕਸਾਨ ਨਹੀਂ ਜੀ ਇਹਦਾ। ਮੈਨੂੰ ਹੁਣ ਖਾਣਾ, ਮੈਨੂੰ ਕੋਈ ਬਿਮਾਰੀ ਨਹੀਂ, ਘੋੜੇ ਵਾਂਗ ਭੱਜਾ ਫਿਰਦਾ।
ਹਾਂ, ਇਹ ਗੱਲ ਤਾਂ ਸੁਣਨ ਚ ਆਉਂਦੀ ਆ ਵੀ ਚਾਹੇ ਚਾਲੀ ਚਾਲੀ ਸਾਲ ਤੋਂ ਬੰਦੇ ਖਾ ਰਹੇ ਆ ਬਾਈ, ਉਹਨਾਂ ਦਾ ਮੈਡੀਕਲ ਹੁੰਦਾ।
ਫੇਰ
ਹੁਣ ਜਦ ਗੋਲੀ ਲੈਣ ਜਾਂਦੇ ਆ ਉੱਥੇ ਮੈਡੀਕਲ ਹੁੰਦਾ, ਸਾਰੇ ਫਿੱਟ ਹੁੰਦੇ ਨੇ।
ਪਰ ਹੁਣ ਮਿਲਦੀ ਨੂੰ ਕਰੀਏ ਕਿਆ, ਮਜਬੂਰੀ ਨੂੰ ਧੱਕੇ ਖਾ ਰਹੇ ਹਾਂ, ਕਬਾੜ ਖਾ ਰਹੇ ਹਾਂ।
ਹਾਂ, ਮਜਬੂਰੀ ਨੂੰ ਲਿਫਾਫੇ ਚੱਬ ਰਹੇ ਆ।
ਸਾਡਾ ਨਾ ਕਦੇ ਬੀਪੀ ਵਧਿਆ, ਨਾ ਸ਼ੂਗਰ ਚੈੱਕ ਕਰਾ, ਸ਼ੂਗਰ ਚੈੱਕ ਕਰਾਉਂਦੇ ਆ, ਸਾਨੂੰ ਸ਼ੂਗਰ ਨਹੀਂ, ਕੁਛ ਨਹੀਂ ਲੈਣਾ ਦੇਣਾ।
ਫੇਰ ਹੁਣ ਨਾ ਸਾਨੂੰ ਕੋਈ ਸ਼ੂਗਰ ਹੈ, ਆ ਗੁੜ ਜਿੰਨਾ ਮਰਜ਼ੀ ਖਿਲਾ ਦੇ ਮਿੱਠਾ, ਕੋਈ ਸ਼ੂਗਰ ਨਹੀਂ, ਕੋਈ ਬਿਮਾਰੀ ਨਹੀਂ।
ਹਾਂਜੀ, ਆ ਮੇਰੀ ਨਾੜ ਬਲੌਕ ਹੋ ਗਈ ਸੀ, ਮੈਨੂੰ ਕਈਆਂ ਨੇ ਕਿਹਾ ਵੀ ਕਹਿੰਦੇ ਫੀਮ ਖਾਂਦਾ ਰਹਿ, ਤੇਰੀ ਨਾੜ ਚੱਲ ਪੈਣੀ ਆ। ਮੈਂ ਤੁਰਦਾ ਹੋ ਗਿਆ ਖਾ ਕੇ,
ਠੀਕ ਆ,
ਫੀਮ ਖਾ ਕੇ।
ਇਹ ਤਾਂ ਵਧੀਆ ਚੀਜ਼ ਹੈ ਜੀ, ਅਫੀਮ ਭੁੱਕੀ ਤਾਂ
ਹਾਂਜੀ,
ਯਾਰ ਇਹ ਤਾਂ ਬੁੜੀਆਂ ਨੂੰ ਵੀ ਕਈਆਂ ਨੂੰ
ਮਿਲਣੀ ਚਾਹੀਦੀ ਹੈ, ਠੇਕੇ ਖੁੱਲ੍ਹਣੇ ਚਾਹੀਦੇ ਆ ਸਾਡੇ।
ਇਹਦਾ ਨੁਕਸਾਨ ਕੋਈ ਨਹੀਂ ਹੈਗਾ ਸਰੀਰ ਨੂੰ ਫੀਮ ਭੁੱਕੀ ਦਾ।
ਉਹ ਹੁੰਦਾ। ਇਹ ਮੇਰੇ ਨਾ ਸਾਡੀ ਭਰਜਾਈ ਨੂੰ ਅਟੈਕ ਦਾ ਦੌਰਾ ਪੈ ਗਿਆ, ਕਿਤੇ ਮਾੜੀ ਜਿਹੀ ਪਈ ਸੀ, ਉਹਨੇ ਮ- ਮੇਰੇ ਘਰ ਦੀ ਨੂੰ ਦਿੱਤੀ ਘੋਲ ਕੇ, ਜਦ ਠੀਕ ਹੋਈ ਬਾਅਦ ਚ ਟੀਕਾ ਟੂਕਾ ਨਾਲ ਹੁਣ ਠੀਕ ਹੈ ਨਾ।
ਹਾਰਟ ਦੀ ਜਿਹਨੂੰ ਹਾਰਟ ਦੀ ਆ, ਹਾਰਟ ਦੀ ਪ੍ਰੋਬਲਮ ਆ, ਉਹ ਖਾਂਦਾ ਰਹੇ, ਛੇਤੀ ਹੁੰਦਾ ਨਹੀਂ।
ਇਹਦਾ ਜੇ ਕਿਸੇ ਬੰਦੇ ਨੂੰ ਅਟੈਕ ਵੀ ਹੁੰਦਾ ਨਾ, ਉਹਨੂੰ ਘੋਲ ਕੇ ਮੂੰਹ 'ਚ ਪਾ ਦਿਓ, ਜਦੇ ਬੰਦਾ ਐਨ ਖੂਨ ਸਰਕਲ ਲੱਗ ਜੂ ਕਰਨ, ਬੰਦਾ ਠੀਕ ਹੈ ਜਦੇ।
ਠੀਕ ਹੈ ਜੀ,
ਹਾਂ, ਹਾਰਟ ਦੀ ਪ੍ਰੋਬਲਮ ਵਾਸਤੇ ਬਹੁਤ।
ਠੀਕ ਹੈ ਜੀ। ਤੁਸੀਂ ਵੱਧ ਤੋਂ ਵੱਧ ਸਾਥ ਦਿਓ ਇਨਸਾਫ ਟੀਮ ਪੰਜਾਬ ਦਾ।
ਪੂਰਾ ਪੂਰਾ ਸਾਥ ਦਊਂਗੇ ਜੀ ਅਸੀਂ।
ਹਾਂਜੀ ਹਾਂਜੀ ਹਾਂਜੀ, ਤਾਂ ਹੀ ਅਸੀਂ ਤੁਹਾਡੇ ਕੋਲ ਆਏ ਹਾਂ।
ਹਾਂ, ਮੈਂ ਕਹਿੰਦਾ ਵੀ ਧੰਨ।